ਸਤਿ ਸ਼੍ਰੀ ਅਕਾਲ ਜੀ, Hamdard T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਬੇਸ਼ੱਕ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਦੇ ਲਈ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਹੈ, ਪਰ ਜਿਸ ਤਰ੍ਹਾਂ ਦੇ ਨਾਲ ਦਿਨ ਦਿਹਾੜੇ ਸ਼ਰੇਆਮ ਵਾਰਦਾਤਾਂ ਵਾਪਰ ਰਹੀਆਂ ਨੇ, ਸੁਰੱਖਿਆ ਇੰਤਜ਼ਾਮਾਂ ਦੇ ਉੱਪਰ ਸਵਾਲ ਖੜੇ ਹੋਣਾ ਲਾਜ਼ਮੀ ਹੈ। ਇੱਥੋਂ ਤੱਕ ਕਿ ਹਰ ਚੌਂਕ ਚੌਰਾਹੇ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਤੈਨਾਤੀ ਤਾਂ ਆਮ ਵੇਖੀ ਜਾ ਸਕਦੀ ਹੈ ਅਤੇ ਨਾਲ ਹੀ ਪੀਸੀਆਰ ਦੇ ਉੱਪਰ ਪੀਸੀਆਰ ਟੀਮਾਂ ਦੀ ਗਸ਼ਤ ਵੀ ਹੁੰਦੀ ਹੈ, ਪਰ ਇਹ ਪਿੰਡਾਂ ਦੇ ਵਿੱਚ ਹੋ ਰਹੀਆਂ ਵੱਡੀਆਂ ਵਾਰਦਾਤਾਂ ਪੁਲਿਸ ਦੇ ਸੁਰੱਖਿਆ ਪ੍ਰਬੰਧਾਂ ਦੇ ਉੱਪਰ ਸਵਾਲ ਖੜੇ ਕਰਦੀਆਂ ਨੇ। ਹੁਣ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਤੋਂ ਸਾਹਮਣੇ ਆਇਆ, ਜਿੱਥੋਂ ਦੇ ਇੱਕ ਪਿੰਡ ਦੀ ਸਰਪੰਚਨੀ ਦੇ ਪਤੀ ਦੇ ਉੱਪਰ ਜਾਨਲੇਵਾ ਹਮਲਾ ਹੋਇਆ। ਜੰਡਿਆਲਾ ਗੁਰੂ ਦੇ ਪਿੰਡ timowal ਦੀ ਇਹ ਵਾਰਦਾਤ ਦੱਸੀ ਜਾ ਰਹੀ ਹੈ, ਜਿੱਥੇ ਕਿ ਸ਼ਰੇਆਮ ਗੋਲੀਆਂ ਚੱਲਦੀਆਂ ਨੇ। ਜਾਣਕਾਰੀ ਮੁਤਾਬਕ ਪਿੰਡ ਦੀ ਸਰਪੰਚਨੀ ਦਾ ਪਤੀ ਸੁਖਦੇਵ ਸਿੰਘ, ਜਿਹੜਾ ਕਿ ਪਿੰਡ ਦੇ ਹੀ ਬੱਸ ਅੱਡੇ ਦੇ ਉੱਪਰ ਖੜਾ ਸੀ, ਕਿ ਬਾਈਕ ਸਵਾਰ ਆਉਂਦੇ ਨੇ, ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਇੱਕ ਨਹੀਂ, ਦੋ ਨਹੀਂ, ਸਗੋਂ ਕਈ ਫਾਇਰ ਕੀਤੇ ਜਾਂਦੇ ਨੇ ਅਤੇ ਕਈ ਗੋਲੀਆਂ ਜਿਹੜੀਆਂ ਨੇ ਉਹ ਵਿਅਕਤੀ ਨੂੰ ਲੱਗਦੀਆਂ ਨੇ, ਜੋ ਕਿ ਮਹਿਲਾ ਸਰਪੰਚ ਦਾ ਪਤੀ ਦੱਸਿਆ ਜਾ ਰਿਹਾ। ਗੰਭੀਰ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਮੌਕੇ ਵਾਰਦਾਤ ਤੋਂ ਬਾਅਦ ਕਿਸ ਤਰ੍ਹਾਂ ਦਾ ਨਾਲ ਮਾਹੌਲ ਹੈਗਾ ਜਾਂ ਪਿੰਡ ਦੇ ਵਿੱਚ, ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਲੋਕ ਕਾਫੀ ਡਰੇ ਹੋਏ ਨੇ, ਸਹਿਮੇ ਹੋਏ ਨੇ। ਉਧਰ ਗੰਭੀਰ ਜ਼ਖਮੀ ਹਾਲਤ ਦੇ ਵਿੱਚ ਸੁਖਦੇਵ ਸਿੰਘ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਅਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਲੋਕ ਹੈਗੇ ਨੇ, ਪਿੰਡ ਦੇ ਲੋਕ ਹੈਗੇ ਨੇ, ਉਹ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਪਿੰਡ ਦੇ ਲੋਕਾਂ ਦੇ ਦੱਸਣ ਮੁਤਾਬਕ ਪਿੰਡ ਦੇ ਅੱਡੇ ਦੇ ਉੱਪਰ ਸਰਪੰਚਨੀ ਦਾ ਪਤੀ ਸੁਖਦੇਵ ਸਿੰਘ ਖੜਾ ਸੀ, ਜਿਸ ਦੇ ਉੱਪਰ ਬਾਈਕ ਤੇ ਸਵਾਰ ਹੋ ਕੇ ਆਏ ਨਕਾਬਪੋਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਅਤੇ ਅਜਿਹੇ ਦੇ ਵਿੱਚ ਗੋਲੀ ਲੱਗਣ ਦੇ ਕਰਕੇ ਜਿਹੜਾ ਕੀ ਹੈ ਸੁਖਦੇਵ ਜ਼ਖਮੀ ਹੋ ਜਾਂਦਾ ਹੈ। ਲਹੂ ਲੁਹਾਨ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਦੇ ਵੱਲੋਂ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਉਧਰ ਪਰਿਵਾਰਕ ਮੈਂਬਰਾਂ ਨੇ ਇਸ ਵਾਰਦਾਤ ਤੋਂ ਬਾਅਦ ਕੀ ਕੁਝ ਕਿਹਾ, ਉਹ ਸੁਣਦੇ ਹਾਂ।
ਮੇਰਾ ਨਾਂ ਕਸ਼ਮੀਰ ਸਿੰਘ ਹੈ ਜੀ।
ਕਸ਼ਮੀਰ ਸਿੰਘ ਜੀ, ਕੀ ਲੱਗਦੇ ਸੀ ਤੁਹਾਡੇ ਸੁਖਦੇਵ ਸਿੰਘ?
ਸੁਖਦੇਵ ਸਿੰਘ ਮੇਰਾ ਪੋਤਰਾ ਲੱਗਦਾ ਜੀ।
ਕੀ ਗੱਲ ਹੋਈ ਆ ਜੀ?
ਗੱਲ ਦਾ ਪਤਾ ਨਹੀਂ ਕੋਈ ਵੀ, ਉੱਧਰੋਂ ਆਇਆ ਪਿੰਡ ਵੱਲੋਂ, ਉਹ ਮੱਖਣ ਮੰਡੀ ਵੱਲ ਲਾਗੇ ਪਿੰਡ ਵਾ, ਉੱਧਰੋਂ ਆਇਆ ਤੇ ਇਕੱਲਾ ਆਇਆ ਮੋਟਰਸਾਈਕਲ ਦੇ ਉੱਤੇ, ਤੇ ਉੱਧਰੋਂ ਕੱਖਾਂ ਵਾਲੇ ਰਾਹ ਤੋਂ ਆਏ ਆ ਤਿੰਨ ਜਣੇ ਆ, ਤੇ ਉਹਨਾਂ ਤਿੰਨਾਂ ਦੇ ਕੋਲ ਪਿਸਤੌਲ ਆ ਇਹੋ ਦੋ ਦੋ ਹੱਥਾਂ ਦੇ ਵਿੱਚ ਆ।
ਕੀ ਪਛਾਣ ਹੋ ਪਈ ਕੌਣ ਅਮ, ਹੈਗੇ ਸੀ ਉਹ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਪਛਾਣ ਤੇ ਹੁਣ ਫੇਰ ਉਹਨੂੰ ਮੁੰਡੇ ਨੂੰ ਪਤਾ ਵੀ ਕੌਣ ਆ, ਕੌਣ ਨਹੀਂ, ਜਾਂ ਫਿਰ ਲਾਗੇ ਬੰਨੇ ਮਾੜੇ ਮੋਟੇ ਹੋਣਗੇ, ਜਾਂ ਹੁਣ ਵੀਡੀਓ ਉਹ ਦੂਜੇ ਕੈਮਰਾ ਕੋਈ ਵੇਖਿਆ ਜਾਊ ਤੇ ਫਿਰ ਪਤਾ ਲੱਗੂਗਾ।
ਅਜੇ ਤੱਕ ਕੋਈ ਕੈਮਰੇ ਦੀ ਫੋਟੋ ਸਾਹਮਣੇ ਆਈ ਆ?
ਨਹੀਂ, ਸਾਡੇ ਸਾਹਮਣੇ ਨਹੀਂ ਆਈ। ਪੁਲਿਸ ਆਈ ਸੀ, ਦੋ ਤਿੰਨ ਬੰਦੇ ਆਏ ਪੁਲਿਸ ਦੇ, ਉਹਨਾਂ ਪਤਾ ਨਹੀਂ ਕੈਮਰਾ ਵੇਖਿਆ ਕਿ ਨਹੀਂ ਕੋਈ ਵੇਖਿਆ ਜੀ।
ਹੂੰ। ਕੀ ਪੁਲਿਸ ਵੱਲੋਂ ਕੀ ਕਿਹਾ ਗਿਆ ਹੁਣ?
ਨਹੀਂ, ਪੁਲਿਸ ਵੱਲੋਂ ਅਸੀਂ ਨਹੀਂ ਕੋਈ ਗੱਲਬਾਤ ਸੁਣੀ। ਉੱਥੇ ਤੇ ਮੁਲਕ ਹੀ ਬਹੁਤ ਜ਼ਿਆਦਾ ਇਕੱਠਾ, ਸਾਰਾ ਪਿੰਡ ਹੀ ਇਕੱਠਾ ਹੋਇਆ ਹੁੰਦਾ, ਜਿੱਦਾਂ ਵੋਟਾਂ ਦੇ ਵਿੱਚ ਇਕੱਠੇ ਹੋ ਜਾਂਦੇ ਆ ਇੱਦਾਂ।
ਕਿੰਨੀਆਂ ਗੋਲੀਆਂ ਲੱਗੀਆਂ ਵਾ ਤੁਹਾਡੇ ਬੱਚੇ ਦੇ?
ਗੋਲੀ ਬੱਚੇ ਦੇ ਦੋ ਗੋਲੀਆਂ ਖਣੀ ਤਿੰਨ ਲੱਗੀਆਂ।
ਕਿੱਥੇ ਲੱਗੀਆਂ ਗੋਲੀਆਂ?
ਇੱਥੇ ਲੱਗੀਆਂ, ਇੱਕ ਵੱਖੀਓਂ ਆਂਦੇ ਨਿਕਲ ਗਈ ਆ ਤੇ ਇੱਕ ਇੱਥੇ ਆ ਆ ਟੂਈ ਤੇ ਲੱਗੀ ਇੱਥੇ।
ਐਂ ਪਿੱਛਾ ਜੂ ਦੇਤਾ ਨਾ ਉਹਨੇ, ਮੋਟਰਸਾਈਕਲ ਆਇਆ ਰੋ ਗਲੀ ਆ ਕਲਾ।
ਕੋਈ ਪੁਰਾਣੀ ਰੰਜਿਸ਼ ਆ ਜਿਸ ਦੇ ਕਾਰਨ ਗੋਲੀਆਂ ਚਲਾਈਆਂ ਗਈਆਂ?
ਨਹੀਂ ਵੀ ਸਰਪੰਚੀ ਦੇ ਕਾਰਨ ਹੀ ਕਿਸੇ ਚੱਲੀਆਂ ਗਈਆਂ।
ਸਰਪੰਚੀ ਦਾ ਕਰਕੇ ਚਲਾਈਆਂ ਗਈਆਂ?
ਹਾਂ।
ਉਹ ਦੱਸਿਆ ਜਾਂਦਾ ਪੈਸਿਆਂ ਦਾ ਲੈਣ ਦੇਣ ਹੈਗਾ ਇਹ।
ਨਹੀਂ, ਪੈਸਿਆਂ ਦਾ ਕੋਈ ਲੈਣ ਦੇਣ ਨਹੀਂ ਉਹਦਾ।
ਪੈਸਿਆਂ ਦਾ ਕੋਈ ਲੈਣ ਦੇਣ ਨਹੀਂ?
ਨਾ, ਕੋਈ ਪੈਸਿਆਂ ਦਾ ਲੈਣ ਦੇਣ।
ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਵਾ ਤੁਹਾਨੂੰ?
ਮੈਂ ਨਹੀਂ ਉਹਨਾਂ ਦੀ ਗੱਲ ਸੁਣੀ, ਉੱਦਾਂ ਮੈਂ ਵੀ ਮੁੜ ਕੇ ਆ ਹੀ ਗਿਆ ਸੀ ਜਦੋਂ ਮੁਲਕ ਜਿੱਦਾਂ ਤੁਹਾਨੂੰ ਪਤਾ ਮੇਲਾ ਲੱਗਾ ਹੁੰਦਾ, ਇੱਦਾਂ ਮੇਲਾ ਲੱਗ ਗਿਆ ਇੱਕ ਮਿੰਟ 'ਚ।
ਹੁਣ ਸੁਖਦੇਵ ਸਿੰਘ ਇਸ ਵਕਤ ਕਿੱਥੇ ਹੈਗਾ?
ਹਸਪਤਾਲ ਆ ਜੀ।
ਇਲਾਜ ਚੱਲਦਾ ਪਿਆ ਉਹਦਾ?
ਹਾਂ, ਇਲਾਜ ਚੱਲਦਾ ਪਿਆ।
ਖਤਰੇ ਤੋਂ ਬਾਹਰ ਆ?
ਖਤ ਹੈਂ ਖਤਰੇ ਤੋਂ ਪਤਾ ਨਹੀਂ ਅੰਦਰ ਆ ਕੇ ਬਾਹਰ ਆ। ਗੋਲੀਆਂ ਆਂਦੇ ਆ, ਉਹ ਫੋਨ ਕਰਨ ਡੇ ਆਂਦੇ ਕੱਢ ਦਿੱਤੀਆਂ।
ਤੋਂ ਬਾਅਦ ਜਿਵੇਂ ਹੀ ਇਸ ਘਟਨਾ ਦੇ ਬਾਰੇ ਪੁਲਿਸ ਨੂੰ ਪਤਾ ਲੱਗਦਾ ਤਾਂ ਬਾਬਾ ਬਕਾਲਾ ਥਾਣੇ ਦੀ ਜਿਹੜੀ ਪੁਲਿਸ ਹੈਗੀ ਉਹ ਮੌਕੇ ਦੇ ਉੱਪਰ ਪਹੁੰਚ ਜਾਂਦੀ ਹੈ, ਪੂਰੀ ਤਹਿਕੀਕਾਤ ਕੀਤੀ ਜਾਂਦੀ ਹੈ ਤੇ ਮੌਕੇ ਤੋਂ ਗੋਲੀਆਂ ਦੇ ਖੋਲ ਵੀ ਬਰਾਮਦ ਹੋਏ ਨੇ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਤੇ ਜਲਦ ਹੀ ਹਮਲਾਵਰਾਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਦੇ ਨਾਲ ਲਗਾਤਾਰ ਹੁਣ ਪੁਲਿਸ ਦੇ ਸੁਰੱਖਿਆ ਇੰਤਜ਼ਾਮਾਂ ਤੇ ਸਵਾਲ ਖੜੇ ਕਰਦੀਆਂ ਹੈਗੀਆਂ ਨੇ ਅਤੇ ਨਾਲ ਹੀ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਕੁਝ ਹੁਣ ਜਾਂਚ ਕੀਤੀ ਜਾ ਰਹੀ ਹੈ, ਉਹ ਵੀ ਸੁਣਾਉਂਦੇ ਹਾਂ। ਲਗਾਤਾਰ ਜਿਹੜਾ ਕਿ ਮਾਮਲਾ ਹੁਣ ਤੂਲ ਫੜਦਾ ਜਾ ਰਿਹਾ ਤੇ ਹੁਣ ਪੁਲਿਸ ਦੇ ਵੀ ਕਹਿਣਾ ਹੈਗਾ ਕਿ ਪੁਲਿਸ ਜਿਹੜਾ ਕਿ ਇਸ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਵੇਗੀ ਅਤੇ ਦੋਸ਼ੀਆਂ ਨੂੰ ਹਰਗਿਜ਼ ਬਖਸ਼ਿਆ ਨਹੀਂ ਜਾਵੇਗਾ।